ਸਾਹਿਬੀ ਕਮਾਲ ਧੰਤਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਪਪੁਰਬ ਦੇ ਸਬੰਧ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਬਟਾਲੇ ਵਿਖੇ ਨਤਮਸਤਕ ਹੋਣ ਲਈ ਪਹੁੰਚੀ ਹੈ ਦੱਸਦੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ 538ਵੇਂ ਵਿਆਪੁਰਬ ਨੂੰ ਲੈ ਕੇ ਬੀਤੇ ਦਿਨੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਬਰਾਤ ਰੂਪੀ ਨਗਰ ਕੀਰਤਨ ਬੀਤੀ ਰਾਤ ਬਟਾਲਾ ਵਿਖੇ ਪਹੁੰਚਿਆ ਜਿੱਥੇ ਅੱਜ ਗੁਰਦੁਆਰਾ ਡੇਰਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਜਿਸ ਇਸ ਸਮਾਪਤੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਹੋਵੇਗੀ ਦੱਸਦੇ ਇਹ ਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਬ ਨੂੰ ਲੈ ਕੇ ਗੁਰਦੁਆਰਾ ਡੇਰਾ ਸਾਹਿਬ ਜੋ ਕਿ ਮਾਤਾ ਸੁਲੱਖਣੀ ਜੀ ਦਾ ਜਨਮ ਸਥਾਨ ਹੈ ਅਤੇ ਉੱਥੇ ਹੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਵੀ ਹੋਇਆ ਸੀ ਉਸ ਧਾਰਮਿਕ ਸਥਾਨ ਤੋਂ ਮਹਾਨ ਨਗਰ ਕੀਰਤਨ ਸਜਾਇਆ ਗਿਆ ਅਰਦਾਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਅਤੇ ਪੰਜਾ ਪਿਆਰੇ ਦੀ ਗਵਾਈ ਦੇ ਵਿੱਚ ਇਸ ਨਗਰ ਕੀਰਤਨ ਨੂੰ ਆਰੰਭ ਕੀਤਾ ਗਿਆ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪਰਬ ਨੂੰ ਸਮਰਪਿਤ ਸੰਗਤਾਂ ਬੜੇ ਸ਼ਰਧਾ ਭਾਵ ਦੇ ਨਾਲ ਬਟਾਲਾ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ ਅਤੇ ਸੰਗਤ ਦੀ ਆਮਦ ਲਈ ਸੰਗਤਾਂ ਦੇ ਵੱਲੋਂ ਪ੍ਰਸ਼ਾਦ ਦਾ ਵੀ ਪ੍ਰਬੰਧ ਕੀਤਾ ਗਿਆ ਦੱਸਦੀ ਹੈ ਟਨਾਂ ਦੇ ਹਿਸਾਬ ਦੇ ਨਾਲ ਭਾਜੀ ਵੀ ਬਣਾਈ ਗਈ ਹੈ ਤੁਸੀਂ ਵੀ ਵੇਖੋ ਇਹ ਆਲੋਕਿਕ ਨਜ਼ਾਰਾ ਕਿ ਕਿਵੇਂ ਬਟਾਲਾ ਵਿਖੇ ਮਾਤਾ ਸੁਲਖਣੀ ਅਤੇ ਬਾਬੇ ਨਾਨਕ ਦੇ ਵਿਆਹ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਉਸ ਤਰ੍ਹਾਂ ਵੀ ਇੱਕ ਕਹਾਵਤ ਬਣ ਜਾਂਦੀ ਹੈ ਨਾ ਅਸੀਂ ਵਿਆਹ ਸ਼ਾਦੀ ਆਪਣੇ ਦੁਨੀਆਵੀ ਵੀ ਕਰਦੇ ਹਾਂ ਅਸੀਂ ਕਹਿੰਦੇ ਜੀ ਫਲਾਣੇ ਮੁੰਡੇ ਦੇ ਵਿਆਹ ਚੱਲੇ ਆ ਫਲਾਣੀ ਕੁੜੀ ਦੀ ਵਿਆਹ ਚੱਲੇ ਆ ਸਾਡੀ ਕਿ ਜ਼ਬਾਨ ਤੇ ਵਿਆਹ ਚੜਿਆ ਆ ਪਰ ਇਹ ਵਿਆਹ ਪੁਰਬ ਉਹਨਾਂ ਦੀ ਯਾਦ ਵਿੱਚ ਮਨਾ ਜਾਂਦਾ ਆਜ ਜਦੋਂ ਗੁਰੂ ਨਾਨਕ ਸਾਹਿਬ ਇੱਥੇ ਵਿਆਹਣ ਆਏ ਇਹਦੇ ਨਾਲ ਵੀ ਉਦੋਂ ਦੁਨੀਆ ਬਹੁਤ ਆਈ ਹੋਵੇਗੀ ਜ਼ਿਆਦਾ ਉਹ ਇਤਿਹਾਸਕਾਰ ਲਿਖਦੇ ਨੇ ਕਿ ਦਿਨ ਲਾਗੇ ਲਾਗੇ ਦੇ ਪਿੰਡ ਇਸ ਅਸੈਲ ਵਿੱਚ ਆਏ ਬਟਾਲੇ ਵੇਖਣ ਵਾਸਤੇ ਕਿਉਂਕਿ ਉਹਦੀ ਬਾਜ਼ਾਰ ਬਰਾਤ ਜਿਹੜੀ ਉਹ ਬੀ ਅਲੋਕਿਕ ਸੀ ਹਾਥੀਆਂ ਘੋੜੇ ਰੱਥ ਬੜੇ ਬੜੇ ਅ ਉਹਨਾਂ ਦੀ ਬਰਾਦਰ ਚਾਹੇ ਉਹਨਾਂ ਵਰਗੇ ਸੰਤਪੁਰਸ਼ ਵੀ ਆਏ ਆ ਅਸੀਂ ਗੱਲ ਨਹੀਂ ਔਰ ਬੜੇ ਸ਼ਾਨੋ ਸ਼ੌਕਤ ਨਾਲ ਅੱਜ ਭਾਵੇਂ ਅਸੀਂ ਬੈਂਡ ਜਿਹੜੇ ਆ ਆ ਨਵੇਂ ਕਿਸਮ ਦੇ ਉਦੋਂ ਜਿਹੜੇ ਬੈਂਡ ਵਜਦੇ ਤੀਰੀਆਂ ਆਦ ਬਗੈਰਾ ਉਹ ਬਚਾਉਣ ਵਾਲੇ ਬਹੁਤ ਸੰਤ ਸਤਬਾਜੀ ਬੜੀ ਹੋਈ ਉਹਨਾਂ ਨੇ ਬਹੁਤ ਸੱਚਜੇ ਢੰਗ ਨਾਲ ਇਥੇ ਟਿਕਾ ਕੀਤਾ ਜੀਵਨ ਦੀ ਗੱਲ ਕੀਤੀ ਇੱਕ ਫੀਡਿਆ ਫੋਟੋ ਕਰਨ ਬੰਦੀ ਆ ਤਾਂ ਕਿਤੇ ਫੋਟੋ ਕਰਕੇ ਨਹੀਂ ਹਾਂਜੀ ਉਹ ਇਸ ਤਰ੍ਹਾਂ ਗੱਲ ਹੈ ਜੀ ਕਿਉਂਕਿ ਗੁਰਨਾਨ ਸਿੰਘ ਜੀ ਬੇਦੀਵੰਸ ਵਿੱਚੋਂ ਸਨ ਪਰੋਸ਼ਕ ਝੋਕਰਦਾ ਨੂੰ ਆਇਆ ਇਸ ਕਰਕੇ ਜਿਹੜਾ ਉਹਨਾਂ ਦਾ ਇੱਥੋਂ ਭਾਈ ਉਹਨਾਂ ਦੇ ਸੌਰੇ ਸਾਹਿਬ ਦਾ ਜਿਹੜਾ ਪੰਡਤ ਸੀਗਾ ਨਿਦਾ ਜੀ ਉਹਨੇ ਵੇਦੀ ਤਿਆਰ ਕਰ ਲਈ ਤੇ ਉਹ ਜਿਹੜੇ ਲਾਉਣ ਵਾਸਤੇ ਆਏ ਨੇ ਇੱਥੇ ਰਹਿਣ ਵਾਸਤੇ ਤੇ ਉਹਨਾਂ ਦੇ ਜਿਹੜੇ ਪੰਡਤ ਸੀ ਹਰਦੇਵ ਜੀ ਉਹ ਕਹਿਣਗੇ ਭਈ ਨਿਦਾ ਜੀ ਜੋ ਨਾਨਕ ਜੀ ਨਾਨਕ ਜੀ ਕਰਕੇ ਕਿਹਾ ਉਹਨਾਂ ਨੂੰ ਭਾਵੇਂ ਉਹਨਾਂ ਦੇ ਉਸਤਾਦ ਸਨ ਉਹਨਾਂ ਨੂੰ ਵਿੱਦਿਆ ਵੀ ਦਿੱਤੀ ਉਹ ਕਹਿੰਦੇ ਨਾਨਕ ਜੀ ਜੋ ਕਹਿਣਗੇ ਨਾ ਉਸੇ ਤਰ੍ਹਾਂ ਹੀ ਇਹ ਆਨੰਦ ਕਰਦੇ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਲਿਖਿਆ ਸੀ ਚੌਂਕੀ ਤੇ ਉਹਦੀਆਂ ਪ੍ਰਕਰਮਾਚਾਰ ਕਰਕੇ ਜਿਹੜੀਆਂ ਅੱਜ ਅਸੀਂ ਲਾਵਾ ਪੜਦੇ ਗੁਰੂ ਰਾਮਦਾਸ ਸੱਤੇ ਪਾਚਨ ਲਿਖ ਕੇ ਸੰਗਤੀਆਂ ਸਾਡੀਆਂ ਮਰਜਾਦਾ ਉਹ ਚੱਲਦੀ ਅੱਗੇ ਹਾਂਜੀ ਹਾਂ ਬਟਾਲੇ ਦੇ ਨੇ ਮੈਂ ਸਮਝਦਾ ਸਾਡੀ ਦੁਨੀਆ ਵਿੱਚ ਜਿੱਥੋਂ ਜਿੱਥੇ ਬਟਾਲੇ ਦੇ ਲੋਕ ਗਏ ਨੇ ਭਾਵੇਂ ਅਮਰੀਕਾ ਗਿਆ ਕੈਨੇਡਾ ਗਿਆ ਆਸਟ੍ਰੇਲੀਆ ਗਿਆ ਧਾਸਵੇਖ ਗਿਆ ਸਾਰੇ ਬਾਦਵੀ ਉੱਥੇ ਵੀ ਬੜੇ ਚਾਰਨਾ ਆਏ ਆ ਆਪਾਂ ਦਿਨ ਮਨਾਉਨੇ ਆ ਸਾਰੇ ਬਹੁਤ ਪਿਆਰ ਨਾਲ ਬਾਬੇ ਗੁਰਨਾਨ ਸਾਹਿਬ ਦਾ ਵਿਆਹ ਪਰਬ ਆ ਗਿਆ ਬੜੇ ਚਾਰਨਾ ਮਨਾਉਂਦੇ ਆ ਉਸਾਤ ਸੰਗ ਤੇ ਵੀ ਸਾਨੂੰ ਸਾਰਿਆਂ ਨੂੰ ਚਾਰ ਸ਼ਹਿਰ ਦੇ ਲੋਕਾਂ ਨੂੰ ਬਹੁਤ ਚਾਹ ਭਾਵੇਂ ਕੋ ਹਿੰਦੂ ਆ ਭਾਵੇਂ ਕੋ ਸਿੱਖ ਆ ਕੋਈ ਵੀ ਆ ਸਾਰੇ ਮਨ ਆ ਤੁਸੀਂ ਰਸਤੇ ਦੇ ਵੇਖ ਲੋ ਨ ਬੜੇ ਪਿਆਰ ਨਾਲ ਉਹ ਇੱਥੇ ਕੋਈ ਜਾਤ ਪਾਤ ਦਾ ਨਹੀਂ ਮੁਸਲਮਾਨਾਂ ਦੇ ਵੇਲੇ ਵੀ ਇੱਥੇ ਜਦੋਂ ਮੁਸਲਮਾਨ ਸੰਸਨ ਉਹ ਵੀ ਪਿਆਰ ਕਰਦੇ ਸਾਂ ਇਸ ਤਕਰੀਬ ਨੇ ਇੱਕ ਸਦੀ ਹੋ ਗਈ ਆ ਇਸ ਪੁਰਬ ਨੂੰ ਮਨਾਉਂਦੇ ਆ ਸਾਰੇ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ। ਇਹ ਜਦੋਂ ਸਤਿਗੁਰ ਜੀ ਨੇ ਦੀਹਾਂ ਚਲਾਈਆਂ ਇਹ ਰਸਮਾਂ ਨਹੀਂ। ਇਹ ਸਤਿਗੁਰ ਜੀ ਦੇ ਪਵਿੱਤਰ ਸਿਧਾਂਤ ਆ। ਜਿਹੜੇ ਸਿਧਾਂਤ ਸਤਿਗੁਰ ਜੀ ਨੇ ਆਪ ਪ੍ਰਗਟ ਕੀਤੇ। ਸੋ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਉਸ ਵੇਲੇ ਦੇ ਲੋਕ ਗ੍ਰੇਸਤ ਨੂੰ ਛੱਡ ਕੇ ਦੌੜਦੇ ਸੀ ਪਰ ਸਤਿਗੁਰ ਜੀ ਨੇ ਗ੍ਰੇਸਤ ਨੂੰ ਉੱਤਮ ਸਥਾਨ ਬਖਸ਼ ਕੀਤਾ। ਨਾਲ ਹੀ ਨਾਲ ਖਾਤੂਰ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ਿਸ਼ ਕੀਤੀ ਗੁਰਵਾਨੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਹੈ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪਰਫੁੱਲ ਵੀ ਕਰਦੇ ਆ। ਤੋਂ ਮੈਂ ਕਿੱਥੇ ਵਧਾਈ ਦੇਣਾ ਉੱਥੇ ਕਾਮਨਾ ਵੀ ਕਰਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ ਬੜਾ ਵੱਡਾ ਪਰਕੂਪ ਚੱਲ ਰਿਹਾ ਪੰਜਾਬ ਚ। ਹਰਾਂ ਦੀ ਬੜੀ ਵੱਡੀ ਪਰਕੂਪੀ ਚੱਲ ਰਹੀ ਆ। ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਆਿਆਂ ਦਾ ਸਮਾਂ ਉਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਗੇ ਦੇ ਆਇਆ ਬਹੁਤ ਵੱਡਾ ਟੈਂਟ ਲਾ ਕੇ ਕੋਈ ਟਰਾਲੀਆਂ ਲਾ ਕੇ ਛੜਕਾਂ ਦੇ ਬੈਠੇ ਆ ਪਸ਼ੂ ਮਾਲ ਜਿਹੜਾ ਹੈ ਉਹ ਸੜਕਾਂ ਦੇ ਰੱਖਿਆ ਆ ਹੋਰ ਗੁਰੂ ਸਾਹਿਬ ਕਿਰਪਾ ਕਰਨ ਸ੍ਰੀ ਦੋ ਲੋ ਪਹਿਲਾਂ ਵੀ ਬਹੁਤ ਵੱਡੇ ਜਦੋਂ ਕੀਤੇ ਗਏ ਤੇ ਹੁਣ ਵੀ ਜਦੋਂ ਜਿਹੜੇ ਆ ਉਹ جاری ਆ ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਭੁੱਖਾ ਨਾ ਸੋਵੇ ਕਿਸੇ ਨੂੰ ਸਤ ਗੁਰੂ ਦੀ ਧੋਖ ਦਾ ਸਮਾਨਾ ਦੇਖਣ ਦੇਣ ਉਹ ਦੁਬਾਰਾ ਫਿਰ ਅੱਜ ਇਸ ਸਤ ਗੁਰਾਂ ਦੇ ਮਹਾਨ ਗੁਰਪੁਰਬ ਦੀ ਵਿਆਹ ਪੁਰਬ ਦੀ ਸਾਰਿਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਜੀ ਅੱਜ ਬਟਾਲੇ ਦੀ ਇਸ ਇਤਿਹਾਸਕ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਔਰ ਮਾਤਾ ਅਸ ਲਖਣੀ ਦਾ ਜੋ ਵਿਆਹ ਪੁਰਬ ਹੈ ਉਹ بڑے ਧੂਮ-ਧਾਮ ਦੇ ਨਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਮੈਂ ਸਮੂਹ ਸੰਸਾਰ ਦੀਆਂ ਜਿੰਨੀਆਂ ਗੁਰੂ ਨਾਨਕ ਨਾਮ ਲੈਵਾ ਸੰਤਾਂ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਵਿਆਪੁਰਪ ਦੀਆਂ ਲੱਖ-ਲੱਖ ਵਧਾਈਆਂ ਦਿੰਦਾ। ਔਰ ਅਸੀਂ ਹਰ ਸਾਲ ਸੰਤਾਂ ਨਾਲ ਜੁੜ ਕੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੁੰਦੀ ਆ ਇਸ ਵਿਆਪੁਰਪ ਦੇ ਵਿੱਚ ਸ਼ਾਮਲ ਹੋਣ ਦਾ ਖੁਸ਼ੀਆਂ ਪ੍ਰਾਪਤ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਔਰ ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਲੱਖਾਂ ਹੀ ਸੰਤਾਂ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਪਿਆਰ ਨਾਲ ਸਤਕਾਰ ਨਾਲ ਜਿਹੜੀਆਂ ਨੇ ਸ਼ਰਧਾ ਭਾਵਨਾ ਦੇ ਨਾਲ ਜੁੜੀਆਂ ਨੇ ਔਰ ਗੁਰੂ ਸਾਹਿਬ ਦਾ ਵਿਆਹ ਪੁਰਬ ਜਿਹੜਾ ਵਾ ਉਹ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕਿ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਲੱਖੋ ਚੜ੍ਹਦੀਆਂ ਕਲਾਵਾਂ ਬਖਸ਼ੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀ ਰਿਪੋਰਟ ਔਨ ਪੁਆਇੰਟ